ਇਹ ਜਨਾਬ ਮੈਂ ਵੇਰਕੇ ਜਾ ਰਿਹਾ ਆਪਣੇ ਰਿਸ਼ਤੇਦਾਰਾਂ ਦਾ ਪਤਾ ਲੈਣ ਤੇ ਉੱਥੋਂ ਵਾਪਸ ਆ ਰਹੇ ਹਾਂ ਤੇ ਪਾਖਰਪੁਰਾ ਜਿਹੜਾ ਪੁਲ ਆ, ਉਹਦੇ ਉੱਤੇ ਡੋਰ ਫਿਰ ਗਈ। ਵੀ ਮੈਂ ਆਪਣੀ ਮਿਸਿਜ਼ ਨੂੰ ਕਿਹਾ ਮੇਰੇ ਡੋਰ ਫਿਰ ਗਈ ਹੈ, ਤੇ ਮੈਂ ਤਾਂਹ ਨੂੰ ਹੱਥ ਮਾਰਿਆ, ਇਹਨੇ ਮਾਰਿਆ ਤੇ ਇਹਦੇ ਵੀ ਹੱਥ ਤੇ ਸੱਟ ਲੱਗ ਗਈ। ਤੇ ਇਹ ਜਦੋਂ ਮੈਂ ਮੋਟਰਸਾਈਕਲ, ਇਹ ਚੰਗਾ ਹੋਇਆ ਕਿ ਮੈਂ ਮੋਟਰਸਾਈਕਲ ਕੰਟਰੋਲ 'ਚ ਰਿਹਾ, ਮੋਟਰਸਾਈਕਲ ਡਿੱਗਾ ਨਹੀਂ। ਜੇ ਮੋਟਰਸਾਈਕਲ ਡਿੱਗ ਪੈਂਦਾ ਤੇ ਸੱਟਾਂ ਸਾਡੇ ਬਹੁਤ ਲੱਗਣੀਆਂ ਸੀ। ਤੇ ਉਹ ਤੋਂ ਬਾਅਦ ਮਤਲਬ ਇਹਨੇ ਜਦੋਂ ਮੈਂ ਭੁੰਜੇ ਉਤਰਿਆ ਤੇ ਮੇਰਾ ਖੂਨ ਬੜਾ ਵਗਦਾ, ਇਹ ਰੋਈ ਆ ਕਿ ਖੂਨ ਬੜਾ ਵਗ ਗਿਆ। ਫਿਰ ਇਹਨਾਂ ਨੂੰ ਰੁਮਾਲ ਕੱਢ ਕੇ ਮੈਨੂੰ ਪੱਗ ਲਾ ਕੇ ਪੱਟੀ ਕੀਤੀ, ਉੱਤੇ ਸ਼ਾਲ ਬੱਧਾ, ਚੁੰਨੀ ਬੱਧੀ, ਰੁਮਾਲ ਬੱਧਾ। ਫਿਰ ਉਹ ਸਰਹਾਲੇ ਦੇ ਸਰਪੰਚ ਹੀ ਮੌਜੂਦਾ, ਉਹ ਜੀਪ ਤੇ ਜਾਣ ਡੇ ਸੀ, ਉਹਨਾਂ ਨੇ ਸਾਨੂੰ ਪਾ ਕੇ ਤੇ ਹਸਪਤਾਲ ਪਹੁੰਚਾਇਆ। ਉੱਥੇ ਸਾਡਾ ਉਹਨਾਂ ਨੇ ਟ੍ਰੀਟਮੈਂਟ ਕਰਾਇਆ। ਇਹ ਦਿਖਦੀ ਨਹੀਂ ਜਨਾਬ, ਮੈਨੂੰ ਤਾਂ ਦਿਸੀ ਨਹੀਂ ਨਾ ਡ- ਡੋਰ ਡੋਰ ਨਹੀਂ ਲੱਭੀ, ਇਹ ਦਿਖਦੀ ਨਹੀਂ ਕਿ ਪਤਾ ਨਹੀਂ ਕਿਹੜੇ ਵੇ- ਉਦੋਂ ਜਦੋਂ ਆਰੀ ਵਾਂਗੂ ਫਿਰਿਆ ਉਦੋਂ ਮੈਨੂੰ ਪਤਾ ਲੱਗਾ, ਤੇ ਮੈਨੂੰ ਤਾਂ ਦਿਖਣੋਂ ਹੀ ਹਟ ਗਿਆ ਕਿਉਂਕਿ ਖੂਨ ਸਾਰਾ ਮਤਲਬ ਅੱਖਾਂ ਅਗਾੜੀ ਆ ਗਿਆ ਨਾ, ਤੇ ਮੈਨੂੰ ਦਿਖਿਆ ਹੀ ਨਹੀਂ। ਤੇ ਉਹ ਇਹ ਤੇ ਰੱਬ ਦਾ ਸ਼ੁਕਰ ਹੋਇਆ ਕਿ ਮਤਲਬ ਮੈਂ ਡਿੱਗਣੋਂ ਬਚ ਗਿਆ ਤੇ ਕ- ਸੱਟੋਂ ਮਤਲਬ ਹੋਰ ਨਹੀਂ ਸੱਟ ਲੱਗੀ, ਨਹੀਂ ਤੇ ਲੱਤਾਂ ਲੁੱਤਾਂ ਸਭ ਟੁੱਟ ਜਾਣੀਆਂ ਸੀ। ਇਹ ਰੋਕ ਲਾਉਣੀ ਚਾਹੀਦੀ ਹੈ, ਇਹ ਸਰਕਾਰ ਸਭ ਕੁਝ ਕਰ ਸਕਦੀ, ਲ- ਲਾਉਣੀ ਚਾਹੀਦੀ ਤਾਂ ਕਰ ਸਕਦੀ ਹੈ, ਲਾਉਂਦੀ ਨਹੀਂ ਗੀ। ਇਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ ਕਿ ਇਹ ਇਹ ਇਹਨੂੰ ਇਹਨੂੰ ਖਤਮ ਕੀਤਾ ਜਾਏ। ਮੇਰੇ ਬਾਈ ਟਾਂਕੇ ਲੱਗੇ ਆ ਜੀ। ਇਹਨਾਂ ਨੂੰ ਮੈਂ ਕਿਹਾ ਕਿ ਮੇਰੇ ਅਮ, ਸੰਤੋਸ਼ ਇਹਨਾਂ ਦਾ ਨਾਂ ਹੈ, ਮੈਂ ਕਿਹਾ ਕਿ ਮੇਰੇ ਡੋਰ ਫਿਰ ਗਈ ਹੈ, ਤੇ ਇਹਨੇ ਵੀ- ਵੀ ਡੋਰ ਵਿੱਚ ਪਿੱਛੋਂ ਵੇਖ ਕੇ ਇਹਨਾਂ ਦੇ ਤਾਂਹ ਨੂੰ ਹੱਥ ਕੀਤਾ, ਇਹਦੇ ਹੱਥ ਤੇ ਮਤਲਬ ਉਹ ਡੋਰ ਉਹ ਡੋ- ਡੋਰ ਫਿਰ ਗਈ। ਇਹ ਘਬਰਾ ਕੇ ਬੜਾ ਰੋਣ ਡਿਆ ਪਿਆ। ਮੈਂ ਕਿਹਾ ਕੀ ਹੋਇਆ ਇਹ ਲਹੂ ਬੜਾ ਵਗਣ ਡਿਆ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਪੱਟੀ ਬੰਨ੍ਹ ਦੇ, ਆਪੇ ਠੀਕ ਹੋ ਜੂ, ਕੋਈ ਗੱਲ ਨਹੀਂ। ਸਖਤੀ ਨਾਲ ਇਹਨੂੰ ਬੰਦ ਕਰਨਾ ਚਾਹੀਦਾ। ਸਰਕਾਰ ਸਭ ਕੁਝ ਕਰ ਸਕਦੀ ਹੈ, ਬੰਦ ਕਰਾ ਸਕਦੀ ਹੈ, ਪਰ ਜੇ ਕਰਨਾ ਚਾਹਣ ਤੇ। ਜਨਾਬ ਮੇਰੇ ਇੱਧਰ ਆ ਸੁੰਨ ਹੋ ਗਿਆ ਅੱਜ, ਮਤਲਬ ਸ਼ੁੱਕਰਵਾਰ ਦੀ ਗੱਲ ਆ, ਮੇਰਾ ਸੁੰਨ ਆ, ਮੈਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਵੱਜਦਾ ਕੀ ਹੈ, ਜਿੱਦਾਂ ਪੱਥਰ ਪਿਆ ਇਦਾਂ ਹੈ ਸਿਰ ਤੇ ਅੱਖ। ਮੈਂ ਜਦੋਂ ਇੱਥੋਂ ਘੁੱਟਦਾ ਵਾਂ ਤੇ ਇਹ ਤਾਂਹ ਨੂੰ ਮੇਰੇ ਐਉਂ ਜਿੱਦਾਂ ਵਾਲ ਪੁੱਟੇ ਜਾਂਦੇ ਆ, ਇਹ ਕੋਈ ਮਸਲ ਮੁਸਲ ਸਭ ਮੇਰੇ ਵੱਢੇ ਗਏ ਆ। ਮੈਂ ਹੁਣ ਅੱਖਾਂ ਦਾ ਵੀ ਮਤਲਬ ਐਮ ਆਈ ਆਰ ਕਰਾਉਂਗਾ ਤੇ ਫੇਰ ਮੈਨੂੰ ਪਤਾ ਲੱਗੂ ਕੀ ਗੱਲ ਆ।
ਚਾਈਨਾ ਡੋਰ ਫਿਰੀ ਹੈ ਜੀ, ਚਾਈਨਾ ਡੋਰ। ਇਹ ਪਾਖਰਪੁਰੇ ਤੋਂ ਨੀਚੇ ਉਤਰਨ ਡਏ ਸੀਗੇ ਪੁਲ ਤੋਂ, ਤੇ ਉੱਥੋਂ ਇਹਨਾਂ ਨੇ ਕਿਹਾ ਵੀ ਸੰਤੋਸ਼ ਮੇਰੇ ਡੋਰ ਵੱਜ ਗਈ ਹੈ, ਤੇ ਮੈਂ ਜੀ ਭਿਆਣੇ ਮੈਂ ਤਾਂਹ ਨੂੰ ਕੀਤੀ ਐਂ ਕਰਕੇ ਤਿੰਨ ਵਾਰੀ, ਤੇ ਉਹ ਫਿਰ ਮੇਰੇ ਮੇਰੇ ਹੀ ਫਿਰ ਗਈ। ਤੇ ਪਰ ਇਹਨਾਂ ਨੂੰ ਨਹੀਂ ਪਤਾ ਲੱਗਾ ਵੀ ਇਹਦੇ ਵੀ ਡੋਰ ਫਿਰ ਗਈ ਹੈ। ਮੈਂ ਇਹਨਾਂ ਦੀ ਪੱਟੀ ਕਰੀ ਜਾਂਦੀ ਹਾਂ ਤੇ ਉਹ ਖੂਨ ਬੰਦ ਹੀ ਨਹੀਂ ਹੁੰਦਾ, ਬਹੁਤ ਵਗਦਾ ਸੀ, ਜਿਵੇਂ ਬਾਲਟੀ ਨਾਲ ਪਾਣੀ ਸੁੱਟੀ ਦਾ ਉੱਤੇ, ਇਦਾਂ ਖੂਨ ਵਗਦਾ ਸੀ ਉੱਥੇ ਬਹੁਤ ਜ਼ਿਆਦਾ।
ਫਿਰ ਡਾਕਟਰ ਦੇ ਖੜਿਆ ਤੁਸੀਂ ਕੀ?
ਹਾਂਜੀ, ਫਿਰ ਡਾਕਟਰ ਦੇ ਖੜਿਆ, ਫਿਰ ਜੀਪ 'ਚ ਪਾ ਕੇ ਉਹਨਾਂ ਖੜਿਆ, ਨਿਹੰਗ ਸਾਹਿਬ ਕੋਈ ਆਏ ਸੀਗੇ ਤੇ ਉਹਨਾਂ ਖੜਿਆ, ਤੇ ਫਿਰ ਉੱਥੇ ਟ੍ਰੀਟਮੈਂਟ ਇਹਨਾਂ ਨੇ ਕੀਤੀ ਤੇ ਬਾਅਦ ਵਿੱਚ ਮੇਰੇ ਪੱਟੀ ਕੀਤੀ। ਪਹਿਲਾਂ ਇਹਨਾਂ ਦੇ ਟਾਂਕੇ ਲਾਏ, ਫਿਰ ਬਾਅਦ 'ਚ ਮੇਰੇ ਟਾਂਕੇ ਲਾਏ ਉਹਨਾਂ ਵਾਲੇ ਨੂੰ ਕਹਿੰਦੇ ਵੀ ਜਿਹੜੇ ਵੇਚਦੇ ਉਹਨਾਂ ਨੂੰ ਵੀ ਫੜੋ ਤੇ ਇਹ ਚਾਈਨਾ ਡੋਰ ਜਿਹੜੀ ਬੰਦ ਹੋਣੀ ਚਾਹੀਦੀ ਹੈ। ਇਹ ਬਹੁਤ ਨੁਕਸਾਨ ਕਰਦੀ ਹੈ ਲੋਕਾਂ ਦਾ, ਜੀ ਲੋਕਾਂ ਦੇ ਖਤਮ ਹੋ ਜਾਂਦੇ ਨੇ ਪਰ ਡੋਰ ਫਿਰ ਵੀ ਨਹੀਂ ਖਤਮ ਹੁੰਦੇ। ਬੈੱਡ ਤੇ ਪਾਤਾ ਸੀ ਉਦੋਂ ਤੇ ਬੈੱਡ ਤੇ ਬੈਠੇ ਆ, ਕੋਈ ਕੰਮ ਨਹੀਂ ਕੋਈ ਕਾਰ ਨਹੀਂ, ਅਰਮਾਨ ਕਰਕੇ ਬੈਠੇ ਰਹਿੰਦੇ ਆ ਰਜਾਈ ਵਿੱਚ। ਕੀ ਕਰਨਾ ਹੈ, ਕੰਮਕਾਰ ਵਾਲੇ ਅਸੀਂ ਬੰਦੇ ਆ ਤੇ ਪਰ ਅਸੀਂ ਹੁਣ ਰਜਾਈ 'ਚ ਪੈ ਗਏ ਆ। ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇਹ ਜਿਹੜੀ ਚਾਈਨਾ ਡੋਰ ਇਹ ਖਤਮ ਹੋਣੀ ਚਾਹੀਦੀ ਹੈ। ਇਹ ਜਿਹੜਾ ਇਹਦਾ ਜੜ ਜੜੋਂ ਪੁੱਟੋ ਇਹਨੂੰ, ਇਹ ਲੋਕਾਂ ਦੀਆਂ ਜਾਨਾਂ ਲੈਂਦੀ ਹੈ, ਇਹਨੂੰ ਕਿਉਂ ਨਹੀਂ ਰੋਕਥਾਮ ਲਾਉਂਦੇ?